ਹਾਂਜੀ ਹਾਂਜੀ, ਕਿੱਦਾਂ ਭੈਣ ਭਰਾਵੋ? I hope you guys are all doing okay. ਮੈਂ ਬਸ ਬਾਹਲਾ ਟਾਈਮ ਨਹੀਂ ਲਾਉਣਾ। ਮੈਂ ਤੁਹਾਨੂੰ ਸਾਰਿਆਂ ਨੂੰ ਅਹ ਬਸ thank you ਕਰਨਾ ਚਾਹੁੰਦਾ ਸੀਗਾ। ਆਹ ਪਿਛਲੇ ਚਾਰ ਚਾਰ ਅਹ ਤਿੰਨ ਚਾਰ ਦਿਨ ਬਹੁਤ ਵਧੀਆ ਲੰਘੀ ਜਾਂਦੇ ਨੇ, ਆਪਣੇ ਗਾਣਾ ਬਹੁਤ ਸੋਹਣਾ ਚੱਲੀ ਜਾਂਦਾ। ਸਭ ਤੋਂ ਪਹਿਲਾਂ ਅਹ ਆਪਣੇ ਭਰਾ, ਜਿਹੜੇ ਭੈਣ ਭਰਾ ਆਪਣੇ ਮੁਸਲਿਮ ਕਮਿਊਨਿਟੀ ਤੋਂ ਆ, ਉਹਨਾਂ ਨੂੰ ਈਦ ਮੁਬਾਰਕ, ਤੇ ਜਿਹੜੇ ਆਪਣੇ ਭੈਣ ਭਰਾ ਹੈਗੇ ਸਿੱਖ ਕਮਿਊਨਿਟੀ ਤੋਂ, ਉਹਨਾਂ ਨੂੰ ਹੈਪੀ ਵਿਸਾਖੀ ਨਾ ਮੇਰੇ ਵੱਲੋਂ ਸਾਰਿਆਂ ਨੂੰ। ਆਹੀ ਤਿੰਨ ਚਾਰ ਦਿਨਾਂ 'ਚ ਬਹੁਤ ਕੁਝ ਹੋ ਰਿਹਾ ਨਾ। ਅਹ ਆਪਣਾ ਗਾਣਾ ਵੀ ਆਇਆ ਸੀ ਦਸ ਤਰੀਕ ਨੂੰ। ਤੁਸੀਂ ਅੱਜ ਤੱਕ ਬਹੁਤ ਪਿਆਰ ਦਿਖਾਇਆ ਨਾ ਮੈਨੂੰ। ਅਹ ਗਾਣੇ ਛੱਡ ਕੇ ਵੀ, ਗਾਣੇ ਤਾਂ ਆਪਣੇ ਬਾਅਦ ਚ ਆਉਂਦੇ ਆ, ਅਹ ਮੈਨੂੰ ਇੰਡੀਵਿਜੂਅਲੀ ਤੁਸੀਂ ਮੈਨੂੰ ਇੰਨਾ ਪਿਆਰ ਦਿਖਾਉਂਦੇ ਆ ਨਾ। ਅਹ ਮੈਂ ਤੁਹਾਡੇ ਬਾਰੇ ਨਿੱਤ ਸੋਚਦਾ। ਅਹ ਤੁਹਾਡੇ ਮੈਸੇਜ ਪੜ੍ਹ ਕੇ ਅਹ ਮੈਂ ਇੱਥੇ ਤੱਕ ਆਇਆ ਹਨਾ। ਅਹ ਪਤਾ ਨਹੀਂ ਸੀ, ਅਹ ਪਤਾ ਨਹੀਂ ਕੀ ਹੋਣਾ ਸੀ ਤੁਹਾਡੇ ਬਗੈਰ ਹਨਾ। ਅਹ ਤੁਹਾਡੇ ਸਹਾਰੇ ਨਾਲ ਹੀ ਮੈਂ ਇੱਥੇ ਪਹੁੰਚਿਆ ਅੱਜ ਤੱਕ। ਅਹ ਆਪਣੇ ਦੋ ਸਾਲ ਦਾ ਕਾਫੀ ਚਿਰ ਦਾ ਲੰਬਾ ਸਫ਼ਰ ਸੀ ਹਨਾ, ਜਦੋਂ ਦਾ ਬਾਈ ਗਿਆ। ਅਹ ਆਹ ਗਾਣਾ, ਮੈਂ ਗਾਣੇ ਬਾਰੇ ਇੱਕ ਦੋ ਗੱਲਾਂ ਕਰਨੀ ਸੀ ਤੁਹਾਡੇ ਨਾਲ ਕਿ ਅਹ, ਗਾਣਾ ਮੈਂ ਸਾਂਭੀ ਬੈਠਾ ਸੀਗਾ। ਅਸੀਂ ਬਣਾਇਆ ਸੀਗਾ ਅਪ੍ਰੈਲ ਦੋ ਹਜ਼ਾਰ ਬਾਈ ਦੇ ਵਿੱਚ ਹਨਾ। ਤੇ ਅਹ, ਬਾਈ ਨੇ ਜਦੋਂ ਮੈਂ ਬਾਈ ਨੂੰ ਗਾਣਾ ਭੇਜਿਆ ਸੀਗਾ ਬਣਾ ਕੇ, ਮੈਨੂੰ ਪਤਾ ਨਹੀਂ ਸੀ ਕਿ ਜੋ ਬਾਈ ਨੇ ਗਾਣਾ ਇਹ ਕਰਨਾ ਸੀਗਾ ਕਿ ਨਹੀਂ, ਬਟ ਉਹਨੇ ਮੈਨੂੰ ਤਿੰਨ ਚਾਰ ਦਿਨ ਬਾਅਦ ਚ ਵੋਕਲਾਂ ਭੇਜਤੀਆਂ ਗਾਣੇ ਤੇ ਹਨਾ। ਤੇ ਅਹ, ਤੁਹਾਨੂੰ ਪਤਾ ਬਾਈ ਦਾ ਜਦੋਂ ਵੀ ਅਹ, ਭੇਜਦਾ, ਵੋਇਸ ਨੋਟ ਭੇਜਦਾ ਹੁੰਦਾ ਸੀਗਾ, ਅੱਗ ਹੀ ਹੁੰਦੀ ਸੀ ਜਮਾਂ ਹਨਾ। ਤੇ ਅਹ, ਬਹੁਤ ਪਲੈਨਿੰਗ ਕੀਤੀ ਸੀ ਅਸੀਂ ਗਾਣੇ ਬਾਰੇ, ਅਹ, ਬਹੁਤ ਕੁਝ ਕਰਨਾ ਸੀ। ਬਾਈ ਨੇ ਗਾਣੇ ਦਾ ਵੀਡੀਓ ਦੀ ਕਨਸੈਪਟ ਵੀ ਸੋਚੀ ਸੀਗੀ। ਆਬਵੀਅਸਲੀ ਉਹ ਕਨਸੈਪਟ ਤਾਂ ਅਸੀਂ ਕਰ ਨਹੀਂ ਸਕੇ ਬਾਈ ਤੋਂ ਬਗੈਰ ਹਨਾ।
ਬਟ ਹੋਪਫੁਲੀ ਤੁਹਾਨੂੰ ਜਿਹੜਾ ਵੀਡੀਓ ਦਾ ਕਨਸੈਪਟ ਅਸੀਂ ਲੈ ਕੇ ਆਏ ਆ, ਮੈਨੂੰ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗਿਆ ਹੋਵੇ ਹਨਾ। ਟੀਮ ਨੇ ਪੂਰਾ ਜ਼ੋਰ ਲਾਇਆ ਸੀਗਾ ਆਹ ਚੀਜ਼ ਦੇ ਵਿੱਚ ਕਿ ਅਸੀਂ ਸੀ ਜੀ ਆਈ ਨਾ ਵਰਤੀਏ, ਬਾਈ ਦੀ ਸ਼ਕਲ ਨਾ ਪਾਈਏ ਕਿਸੇ ਹੋਰ ਬਾਡੀ ਡਬਲ ਤੇ ਹਨਾ। ਉਹ ਚੀਜ਼ਾਂ ਵੀ ਬਹੁਤ ਘੈਂਟ ਹੁੰਦੀ ਆ। ਅਹ ਜਿਹੜੇ ਆਪਣੇ ਭਰਾਵਾਂ ਨੇ ਅਹ, ਬਾਕੀ ਗਾਣੇ ਬਣਾਏ ਆ, ਬਹੁਤ ਸੋਹਣੇ ਬਣਾਏ ਹਨਾ। ਪਰ ਮੇਰੇ ਇੱਕ ਮਨ 'ਚ ਚੀਜ਼ ਸੀ ਕਿ ਮੈਂ ਬਾਈ ਨੂੰ ਆਹ ਚੀਜ਼ ਨਾ ਕਰਾਂ, ਮੈਂ ਹਨਾ ਕੋਸ਼ਿਸ਼ ਕਰਾਂ ਕਿ ਬਾਈ ਦੀ ਸ਼ਕਲ ਆਪਾਂ ਜਿਵੇਂ ਪੁਰਾਣੀਆਂ ਕਲਿੱਪਾਂ 'ਚ ਪਾ ਸਕਦੇ ਹਾਂ, ਪਰ ਇੱਕ ਪਰਛਾਵਾਂ ਦਿਖਾਇਆ ਆਪਾਂ ਹਨਾ। ਤੇ ਤੁਸੀਂ ਉਹ ਆਈਡੀਆ ਤੇ ਕਨਸੈਪਟ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਸੀ। ਸਾਨੂੰ ਪਤਾ ਨਹੀਂ ਸੀਗਾ ਕਿ ਤੁਹਾਨੂੰ ਵਧੀਆ ਲੱਗਣਾ ਕਿ ਨਹੀਂ, ਅਹ ਪਰ ਸਾਨੂੰ ਵਧੀਆ ਲੱਗਿਆ ਕਿ ਮੈਨੂੰ ਸੀਗਾ ਕਿ ਮੈਂ ਆਪਦੀ ਮਨ ਦੀ ਮਨ ਦੀ ਤਸੱਲੀ ਨਾਲ ਕੱਢਣਾ, ਮੈਂ ਖੁਸ਼ ਸੀਗਾ। ਤੇ ਬਾਕੀ ਤੁਸੀਂ ਮੈਨੂੰ ਸਪੋਰਟ ਕੀਤੀ ਨਾ ਚੀਜ਼ ਦੇ ਵਿੱਚ। ਤੇ ਵੀਡੀਓ ਵਾਲੇ ਸਾਵੀ ਫਰੀ ਜੋਤੀ, ਤੁਸੀਂ ਬਹੁਤ ਸੋਹਣਾ ਕੰਮ ਕੀਤਾ ਨਾ। ਅਹ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਮੈਂ ਆਹ ਵੀਡੀਓ ਪੂਰੀ ਉਮਰ ਆਹੀ ਵੀਡੀਓ ਦੇਖਣੀ ਆ ਕਿ ਮੈਨੂੰ ਬਹੁਤ ਵਧੀਆ ਲੱਗੀ ਹੈ ਨਾ। ਇਹ ਨਹੀਂ ਕਿ ਮੇਰੀ ਵੀਡੀਓ ਆ, ਬਟ ਜਿਵੇਂ ਆਪਾਂ ਦਿਮਾਗ ਵਰਤ ਕੇ ਵੀਡੀਓ ਬਣਾਈ ਹੈ ਨਾ। ਅਮ ਬਾਕੀ ਮੈਨੂੰ ਹਾਸਾ ਵੀ ਆਉਂਦਾ, ਕਈ ਜਣੇ ਅਹ, ਗਾਣੇ ਦੇ ਵਿੱਚ ਕਹੀ ਜਾਂਦੇ ਕਿ ਬਾਈ ਆਪਾਂ ਦੋ ਮਿੰਟ ਤੇ ਦਸ ਸਕਿੰਟ ਤੇ ਜਾ ਕੇ ਗਾਣਾ ਸੁਣਦੇ ਹਾਂ ਜੋ ਬਾਈ ਦਾ ਪਾਰਟ ਹੁੰਦਾ ਨਾ। ਮੈਂ ਵੀ ਤੁਹਾਡੇ ਵਾਂਗੂ ਹੀ ਹਾਂ ਭੈਣ ਭਰਾਵੋ। ਮੈਂ ਵੀ ਜਿਵੇਂ ਤੁਸੀਂ ਬਾਈ ਨੂੰ ਸਟਾਰ ਮੰਨਦੇ ਹੋ ਨਾ, ਮੈਂ ਵੀ ਬਾਈ ਨੂੰ ਸਟਾਰ ਹੀ ਮੰਨਦਾ ਸੀਗਾ। ਮੈਂ ਵੀ ਅੱਧਾ ਕਈ ਵਾਰੀ ਪਾਰਟ ਹੁੰਦਾ ਕਿ ਮੈਂ ਅੱਧਾ ਪਾਰਟ ਘੱਟ ਹੀ ਸੁਣਦਾ ਤੇ ਬਾਈ ਦੇ ਪਾਰਟ ਕੋਲ ਜਾਂਦਾ ਨਾ। ਬਟ ਗੱਲ ਇਹ ਆ ਕਿ ਮੈਂ ਇੱਕ ਚੀਜ਼ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੂਰੀ ਦੁਨੀਆ ਮੇਰਾ ਪਾਰਟ ਸਕਿਪ ਕਰ ਲਵੇ, ਮੈਨੂੰ ਕੋਈ ਫਰਕ ਨਹੀਂ ਪੈਣਾ, ਹਨਾ। ਮੈਨੂੰ ਤਾਂ ਨਹੀਂ ਫਰਕ ਪੈਣਾ ਕਿ
ਜਿਹੜਾ ਮੇਰਾ ਭਰਾ ਸੀਗਾ, ਉਹਨੇ ਮੇਰਾ ਪਾਰਟ ਕਿਤੇ ਨਹੀਂ ਸਕਿਪ ਕੀਤਾ ਹਨਾ। ਉਹ ਉਹ ਤਾਂ
ਬਾਈ ਨੇ ਮੇਰੇ ਧੱਕੇ ਨਾਲ ਗਾਣੇ 'ਚ ਵਰਸ ਪਵਾਇਆ ਮੈਥੋਂ। ਜਿਹੜੀ ਜਿਹੜੀ ਗਾਣੇ 'ਚ ਮੈਂ ਆਖਿਆ ਕਿ ਬਾਈ ਮੈਂ ਰੈਪ ਵੀ ਨਹੀਂ ਕਰਨਾ, ਮੈਂ ਕਿਹਾ ਤੇਰਾ ਗਾਣਾ ਬਹੁਤ ਸੋਹਣਾ ਬਣਿਆ, ਆਪਾਂ ਨੂੰ ਰੈਪ ਪਾ ਕੇ ਖਰਾਬ ਨਾ ਕਰੀਏ। ਬਾਈ ਨੇ ਆਖਿਆ ਸਨੀ ਤੂੰ ਰੈਪ ਪਾਉਣਾ। ਉਹਨੇ ਪੰਜ ਵਾਰੀ ਮੈਨੂੰ ਫੋਨ ਲਾਉਣਾ, ਦਸ ਵਾਰੀ ਫੋਨ ਲਾਉਣਾ ਕਿ ਬਾਈ ਤੂੰ ਆਦਾ ਰੈਪ ਨਹੀਂ ਪਾਇਆ ਅਜੇ ਤੱਕ, ਫੋਰਗੇਟ ਅਬਾਊਟ ਗਾਣੇ ਵਿੱਚ। ਬਾਈ ਨੇ ਧੱਕੇ ਨਾਲ ਪਵਾਇਆ, ਧੱਕੇ ਜੋ ਭਰਾਵਾਂ ਦੇ ਤੌਰ ਤੇ, ਹਨਾ। ਸੋ ਮੈਨੂੰ ਕੋਈ ਇਤਰਾਜ਼ ਨਹੀਂ, ਦੁ- ਦੁਨੀਆ ਜੋ ਮਰਜ਼ੀ ਕਹੇ, ਠੀਕ ਹੈ, ਸ਼ੁਗਲ ਕਰਦੇ ਆਪਾਂ ਸਾਰੇ ਇੱਕ ਦੂਜੇ ਨਾਲ, ਹਨਾ। ਮੈਨੂੰ ਤਾਂ ਆਪ ਹਾਸਾ ਆਉਂਦਾ ਕਈ ਵਾਰੀ, ਬਟ ਮੈਨੂੰ ਇੱਕ ਚੀਜ਼ ਦਾ ਸਕੂਨ ਆ ਕਿ ਮੇਰਾ ਭਰਾ ਸੀਗਾ, ਉਹਨੇ ਮੇਰੀ ਬੇਹੱਦ ਸਪੋਰਟ ਕੀਤੀ, ਅਨਲਿਮਿਟਿਡ ਸਪੋਰਟ ਕੀਤੀ ਆ, you know. ਸੋ ਉਹਨੇ ਮੇਰਾ ਪਾਰਟ ਕਿਤੇ ਨਹੀਂ ਸਕਿਪ ਕਰਨਾ ਸੀਗਾ। So I I love you guys. ਬਾਕੀ ਅੰਕਲ ਆਂਟੀ ਨੂੰ, ਪੂਰੇ ਸਿੱਧੂ ਪ- ਪਰਿਵਾਰ ਨੂੰ ਪਹਿਲੀ ਗੱਲ ਤਾਂ ਵਧਾਈਆਂ ਹਨਾ। ਅਮ ਆਪਣੇ ਪਰਿਵਾਰ 'ਚ ਇੱਕ ਹੋਰ ਸਿੱਧੂ ਆ ਗਿਆ। ਅਮ ਮੈਂ ਬਹੁਤ ਖੁਸ਼ ਹਾਂ, ਮੈਂ ਬਹੁਤ ਖੁਸ਼ ਹਾਂ ਉਹਨਾਂ ਲਈ। ਉਹਨਾਂ ਨੂੰ ਖੁਸ਼ ਦੇਖ ਕੇ ਮੈਂ ਆਪਦੇ ਆਪ ਨੂੰ ਵੀ ਥੋੜਾ ਸਮਝਾਉਣਾ ਪੈਂਦਾ ਕਿ ਬਾਈ ਤੂੰ ਵੀ ਹੁਣ ਥੋੜਾ ਖੁਸ਼ ਰਿਹਾ ਕਰ, ਹਨਾ, ਕਿ ਦੋ ਸਾਲ ਆਪਣੇ ਸਾਰਿਆਂ ਦੇ ਬਹੁਤ ਔਖੇ ਲੰਘੇ ਆ ਸਾਰਿਆਂ ਦੇ, ਮੈਂ ਇਕੱਲਾ ਨਹੀਂ, ਨਾ ਪਰਿਵਾਰ ਇਕੱਲਾ, ਤੁਹਾਡੇ ਫੈਨਸ ਵੀ ਬਹੁਤ ਆ ਟਾਈਮ ਬਹੁਤ ਔਖਾ ਲੰਘਿਆ ਤੇ ਲੰਘ ਰਿਹਾ ਅਜੇ ਵੀ, ਹਨਾ। ਇਹ ਗਾਣੇ ਗੂਣੇ ਤਾਂ ਆਉਂਦੇ ਜਾਣੇ ਰਹਿਣੇ ਆ, ਬਟ ਮੈਂ ਪੂਰੇ ਸਿੱਧੂ ਪਰਿਵਾਰ ਨੂੰ ਮੈਂ thank you ਕਰਨਾ ਚਾਹੁੰਦਾ ਕਿ ਜਿਹੜਾ ਕੁਝ ਤੁਹਾਡਾ ਮੁੰਡਾ ਕਹਿ ਕੇ ਗਿਆ ਸੀਗਾ, ਤੁਸੀਂ ਉਹੀ ਕੀਤਾ ਨਾ। ਅਹ ਬਾਈ ਨੇ ਮੈਨੂੰ ਗਾਣਾ ਦਿੱਤਾ ਸੀਗਾ। ਮੈਂ ਅੱਜ ਤੱਕ ਬਾਈ ਤੋਂ ਕਿਸੇ ਕੁਛ ਨਹੀਂ ਮੰਗਿਆ ਨਾ, ਆਹ ਵੀ ਨਹੀਂ ਗਾਣਾ ਮੰਗਿਆ ਸੀ ਮੈਂ। Um, fuck. Uh, ਪਰ ਬਾਈ ਨੇ ਜਿਹੜੀ ਚੀਜ਼ ਕਹਿ ਕੇ ਗਿਆ ਸੀਗਾ, ਫੱਕ, um, ਜਿਹੜੀ ਚੀਜ਼ ਬਾਈ ਕਹਿ ਕੇ ਗਿਆ ਸੀਗਾ, uh, ਫੱਕ, ਸੌਰੀ ਮੈਂ ਸੌਰੀ, ਜਿਹੜੀ ਚੀਜ਼ ਬਾਈ ਕਹਿ ਕੇ ਗਿਆ ਸੀਗਾ, ਉਹਦੇ ਪਰਿਵਾਰ ਨੇ ਪੂਰੀ ਕੀਤੀ ਹੈ ਨਾ। ਹਾਂ, ਫੱਕ, ਇੱਕ ਮਿੰਟ, ਫੱਕ।
Uh, fuck. Um, ਜਿਹੜੀ ਚੀਜ਼ ਬਾਈ ਕਹਿ ਕੇ ਗਿਆ ਸੀਗਾ, ਉਹਦੇ ਪਰਿਵਾਰ ਨੇ ਪੂਰੀ ਕੀਤੀ ਹੈ ਮੇਰੇ ਲਈ, ਹਨਾ। ਮੈਂ ਅੱਜ ਤੱਕ ਬਾਈ ਤੋਂ ਗਾਣਾ ਇੱਕ ਵੀ ਨਹੀਂ, ਜਿਹੜੇ ਮੈਂ ਪਹਿਰੇ ਕੀਤੇ ਬਾਈ ਲਈ। ਤੁਹਾਨੂੰ ਲੱਗਦਾ ਤੁਸੀਂ ਮੇਰੀ ਬੁਰਾਈ ਦੇਖੀ ਹੈ ਨਾ, ਅਹ ਜਿਹੜਾ ਮੈਂ ਚੰਗਾ ਕੀਤਾ ਮੇਰੇ ਬਾਈ ਨੇ ਦੇਖਿਆ ਸੀਗਾ। Shit, give me two minutes, yo. Fuck. Fuck. Oh, I'm so sorry, yo. I didn't. I don't want to do this shit right now. I'm trying my best. Uh, ਹਾਂ, ਜਿਹੜੀਆਂ ਚੀਜ਼ਾਂ ਮੇਰੇ ਭਰਾ ਨੇ ਮੈਨੂੰ ਕਹੀਆਂ ਸੀ, ਉਹ ਕਰਕੇ ਗਿਆ ਨਾ। ਤੇ ਮੈਂ ਜਿਉਂਦੇ ਜੀ ਬਾਈ ਤੋਂ ਕੁਛ ਨਹੀਂ ਮੰਗਿਆ ਸੀ, ਜਿਹੜੇ ਮੈਂ ਪਹਿਰੇ ਕੀਤੇ ਬਾਈ ਲਈ। ਇਹ ਸੁਣਾਉਣ ਵਾਲੀ ਗੱਲ ਨਹੀਂ, ਪਰ ਮੇਰੇ ਚਾਚਾ ਸੀਗਾ, ਮੈਂ
ਝਟਕਾ ਬਹੁਤ ਸੁਣਦਾ ਲੋਕਾਂ ਦੀ, ਹਨਾ, ਤੇ ਮੈਨੂੰ ਕੋਈ ਅਸਰ ਨਹੀਂ ਪੈਂਦਾ। ਮੇਰੇ ਤੋਂ ਭਰਾ ਦੀ ਯਾਦ ਆਉਂਦੀ ਹੈ ਕਿ ਉਹ ਕਿੰਨਾ ਅਲੱਗ ਸੀ ਦੁਨੀਆ ਤੋਂ, ਹਨਾ।
ਅਹ ਮੈਂ ਇੱਕ ਵਾਰੀ ਵੀ ਨਹੀਂ ਅੱਜ ਤੱਕ ਮੈਂ ਬਾਈ ਤੋਂ, ਤੁਹਾਨੂੰ ਲੱਗਦਾ ਕਿ ਆਹ ਬੀਟਾਂ ਬੂਟਾਂ ਦੇ ਪੈਸੇ ਮੰਗੇ, ਉਹ ਮੇਰੇ ਪੈਸੇ ਨਹੀਂ ਸੀ ਬਾਈ। ਮੈਂ ਲੋਕਾਂ ਲਈ ਕੀਤਾ ਸੀ, ਮੈਂ ਲੋਕਾਂ ਲਈ ਖੜਾ ਸੀ। ਜੇ ਬਾਈ ਹੁੰਦਾ, ਉਹ ਤੁਹਾਨੂੰ ਦੱਸਦਾ ਮੈਂ ਕੌਣ ਆ, ਹਨਾ। ਤੇ ਮੈਂ ਕਿਹਾ, ਮੈਂ ਬਾਈ ਤੋਂ ਇੱਕ ਵਾਰੀ ਵੀ ਨਹੀਂ ਅੱਜ ਰੈਪ ਵਾਸਤੇ ਕੁਛ ਵੀ ਨਹੀਂ ਕਿਹਾ। ਮੈਂ ਅੱਜ ਤੱਕ ਪੱਚੀ ਤੀਹ ਗਾਣੇ, ਸਭ ਤੋਂ ਵੱਧ ਫੀਚਰਿੰਗ ਬਾਈ ਦੇ ਗਾਣੇ, ਮੈਂ ਉਹਨਾਂ ਚੋਂ ਨਹੀਂ ਭੈਣ ਭਰਾਵੋ, ਮੈਂ ਉਹਨਾਂ ਚੋਂ ਨਹੀਂ। ਮੈਂ ਇੱਕ ਦੋ ਗਾਣੇ ਨਹੀਂ ਕੀਤੇ ਬਾਈ ਨਾਲ, ਮੈਂ ਪੱਚੀ ਤੀਹ ਗਾਣੇ ਕੀਤੇ ਬਾਈ ਦੇ ਨਾਲ, ਸ਼ੁਰੂ ਤੋਂ ਲੈ ਕੇ ਸੋ ਹਾਈ ਤੋਂ ਲੈ ਕੇ ਲੈਵਲਸ ਤੱਕ। ਸੋ ਹਾਈ ਸਭ ਤੋਂ ਬਾਈ ਦਾ ਅੱਠ ਸੌ ਮਿਲੀਅਨ ਗਾਣਾ ਗਿਆ ਉਹ ਆਪਣਾ, ਅੱਠ ਸੌ ਮਿਲੀਅਨ। ਤੇ ਲੋਕੀ ਕਹਿੰਦੇ ਅਸੀਂ ਫੇਮ ਭਾਲਦੇ ਆ, ਭਰਾ ਸਾਨੂੰ ਫੇਮ ਦੀ ਗੱਲ ਨਹੀਂ, ਸਾਡੇ ਗਾਣੇ ਬਿਲੀਅਨ ਬਿਲੀਅਨ ਤੱਕ ਚੱਲੇ ਹਨਾ। ਪਰ ਸੋ ਹਾਈ ਤੋਂ ਲੈ ਕੇ ਲੈਵਲਸ ਤੱਕ ਮੈਂ ਬਾਈ ਤੋਂ ਇੱਕ ਡਾਲਰ ਨਹੀਂ ਮੰਗਿਆ। ਤੁਹਾਨੂੰ ਲੱਗਦਾ ਕਿ ਮੈਂ ਆ ਪੰਜ ਹਜ਼ਾਰ ਡਾਲਰ, ਮੈਂ ਇਹ ਮੇਰੇ ਵਾਸਤੇ ਨਹੀਂ, ਮੈਂ ਲੋਕਾਂ ਲਈ ਖੜਾ ਸੀ ਤੇ ਬਾਈ ਨੂੰ ਪਤਾ, ਤਾਂ ਕਰਕੇ ਜਿਹੜਾ ਸਾਡਾ ਰੋਲਾ ਰੱਪਾ ਸੀ ਉਹ ਇੱਕ ਮਿੰਟ ਚ ਨਿਬੜ ਗਿਆ ਸੀ, ਠੀਕ ਆ। ਛੇ ਮਹੀਨੇ ਅਸੀਂ ਜਿਹੜੀ ਗੱਲ ਨਹੀਂ ਕੀਤੀ, ਜਦੋਂ ਅਸੀਂ ਮਿਲੇ ਇੱਕ ਦੋ ਇੱਕ ਮਿੰਟ ਚ ਹੱਥ ਮਿਲਾ ਕੇ ਸਾਰਾ ਕੁਝ ਠੀਕ ਹੋ ਗਿਆ ਸੀਗਾ।
ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਗਾਣਾ ਮੇਰੇ ਚੈਨਲ ਤੇ, ਬਾਈ ਦੇ ਚੈਨਲ ਤੇ, ਜਿਹੜੇ ਜਿਹਦੇ ਮਰਜ਼ੀ ਚੈਨਲ ਤੇ ਆਉਂਦਾ, ਮੈਨੂੰ ਕੋਈ ਇਤਰਾਜ਼ ਨਹੀਂ ਹੋਣਾ ਸੀ, ਨਾ ਪਰਿਵਾਰ ਨੂੰ ਕੋਈ ਫਰਕ ਪੈਣਾ ਸੀਗਾ। ਇਹ ਗਾਣਾ ਅਸੀਂ ਤੁਹਾਡੇ ਲਈ ਪ੍ਰੈਜ਼ੈਂਟ ਕਰਨਾ ਸੀਗਾ, ਠੀਕ ਆ? ਸੋ ਅਸੀਂ ਕੀਤਾ। I hope you guys enjoyed it. ਮੇਰੇ ਭਰਾ ਨੇ ਮੇਰੇ ਲਈ ਬਹੁਤ ਕੁਝ ਕੀਤਾ ਸੀ ਤੇ ਅੱਜ ਤੱਕ ਵੀ ਕਰੀ ਜਾਂਦਾ। ਕਈ ਲੋਕੀ ਮੈਨੂੰ ਕਹਿੰਦੇ ਆ ਕਿ ਮੈਂ ਪੋਸਟ ਪਾਈ ਜਾਂਦਾ ਭਰਾ ਦੇ, ਮੈਨੂੰ ਸਮਝ ਨਹੀਂ ਆਉਂਦੀ ਮੈਂ ਕਿਹਦੇ ਪੋਸਟ ਪਾਵਾਂ। ਮੈਂ ਤੁਹਾਡੇ ਪੋਸਟ, ਹੋਰ ਕਲਾਕਾਰਾਂ ਦੇ ਪੋਸਟ ਪਾਵਾਂ? ਜੇ ਮੈਂ ਅੱਧੇ ਪੋਸਟ ਪਾਉਣ ਲੱਗ ਗਿਆ, ਲੋਕ ਕਹਿਣਗੇ ਤੂੰ ਭਰਾ ਅੱਧੇ ਭਰਾ ਨੂੰ ਭੁੱਲ ਗਿਆ। ਸੋ ਇਹ ਚ ਮੈਂ ਅੰਡਰਸਟੈਂਡਿੰਗ ਦੋ ਸਾਲ ਦੀ ਕਰੀ ਜਾਂਦਾ ਕਿ ਇਹ ਤਾਂ ਪੂਰੀ ਉਮਰ ਚੱਲੀ ਜਾਣਾ ਸਾਡੇ ਨਾਲ, ਹਨਾ? ਤੇ ਮੈਨੂੰ ਕੋਈ ਫਰਕ ਨਹੀਂ ਪੈਂਦਾ, ਸੱਚੀ ਨਹੀਂ ਫਰਕ ਪੈਂਦਾ। ਆਹ ਤਾਂ ਮਨ ਭਰਿਆ ਕਿ ਭਰਾ ਹੀ ਨਹੀਂ ਅੱਜ ਆ ਖੁਸ਼ੀ ਵਾਲੇ ਦਿਨ ਚ ਭਰਾ ਨਹੀਂ ਆਪਣਾ, ਠੀਕ ਆ? ਬਟ ਮੈਂ ਭਰਾ ਦੇ ਪੋਸਟ ਅੱਜ ਨੂੰ ਛੱਡ ਕੇ ਅੱਜ ਤੋਂ ਬਾਅਦ ਵੀ ਦਿਨ ਦਿਨੋਂ ਦਿਨ ਪਾਉਂਗਾ। ਮੇਰਾ ਇੰਨਾ ਫਰਜ਼ ਬਣਦਾ। ਦੂਜੀ ਗੱਲ ਤਾਂ ਜਿਹੜਾ ਫਰਜ਼ ਬਣਦਾ ਸਾਡਾ ਹੈਗਾ ਇਨਸਾਫ ਮੰਗਣ ਦਾ ਨਾ, ਮੈਂ ਅੱਜ ਤੱਕ ਇਨਸਾਫ ਹੀ ਮੰਗੀ ਆ ਤੇ ਮੈਂ ਮੰਗਦਾ ਰਹੂੰਗਾ। ਮੈਂ ਪੂਰੀ ਪੰਜਾਬ ਸਰਕਾਰ ਨੂੰ ਕਹਿਣਾ ਕਿ ਤੁਸੀਂ ਸਾਡੇ ਭਰਾ ਤੇ ਥੋੜਾ ਧਿਆਨ ਦਿਓ, ਭ- ਭਰਾ ਦੇ ਕੇਸ ਤੇ ਧਿਆਨ ਦਿਓ।
ਆ ਸਾਨੂੰ ਇਨਸਾਫ ਦੀ ਲੋੜ ਹੈ, ਹਨਾ? ਪਰ ਸਾਡੇ ਕਹਿਣ ਨਾਲ ਕੋਈ ਇਨਸਾਫ ਨਹੀਂ ਹੋਣਾ। ਮੈਂ ਆਪਾਂ ਕਿਹੜਾ ਕੋਈ ਅਹ, ਸਿਆਸਤ ਦੇ ਵਿੱਚ ਆਪਾਂ ਕੋਈ ਪੋਲੀਟੀਸ਼ਨ ਹੈ ਨਹੀਂ ਗੇ। ਮੈਂ ਤਾਂ ਸਿੰਗਰ ਆ ਯਾਰ, ਰੈਪਰ ਆ।
ਆਪਾਂ ਆਪਾਂ ਇਨਸਾਫ ਮੰਗ ਸਕਦੇ ਹਾਂ, ਨਹੀਂ ਕਰ ਸਕਦੇ ਹਾਂ। ਲੋਕਾਂ ਲੋਕਾਂ ਨੂੰ ਹੁੰਦਾ ਕਿ ਬਾਈ ਤੁਸੀਂ ਕੁਝ ਕਰ ਨਹੀਂ ਰਹੇ। ਬਾਈ ਸਾਤੋਂ ਕੀ ਹੋਣਾ? ਅਸੀਂ ਅਸੀਂ
ਅਸੀਂ ਇਹ ਕੰਮਾਂ 'ਚ ਨਹੀਂ ਪਏ, ਬਸ ਅਸੀਂ ਸਿੰਗਰ ਆ, ਇੰਡੀਵਿਜੂਅਲ ਆ, ਨਾ ਅਸੀਂ ਇਹ ਚੀਜ਼ਾਂ 'ਚ ਪਏ ਆ ਕਦੇ। ਸੋ ਮੈਂ ਇਨਸਾਫ ਮੰਗ ਸਕਦਾ, ਮੈਂ ਮੰਗਦਾ, ਠੀਕ ਹੈ। ਬਾਕੀ ਮੈਂ ਅੰਕਲ ਆਂਟੀ ਨਾਲ ਜਿੱਥੇ ਜੋ ਮਰਜ਼ੀ, ਮੈਂ ਅੰਕਲ ਆਂਟੀ ਨਾਲ ਖੜਾ, ਮੈਂ ਹਮੇਸ਼ਾ ਉਹਨਾਂ ਨਾਲ ਖੜਾ ਰਹੂੰਗਾ, ਠੀਕ ਆ। I hope you guys understand me. ਜੇ ਤੁਹਾਨੂੰ ਅੱਜ ਤੱਕ ਨਹੀਂ ਪਤਾ ਲੱਗਿਆ ਕਿ Sunny Malton ਕੌਣ ਆ, ਤੁਹਾਨੂੰ ਕਦੇ ਵੀ ਨਹੀਂ ਪਤਾ ਲੱਗਣਾ। ਸੋ ਮੈਨੂੰ ਕਿਸੇ ਨੂੰ ਸਾਬਤ ਕਰਨ ਲਈ ਕਿ ਮੈਂ ਕੌਣ ਆ, ਮੈਨੂੰ ਅੱਜ ਤੱਕ ਲੋੜ ਨਹੀਂ। ਜਿਹੜੀ ਦੁਨੀਆ ਮੇਰੇ ਭਰਾ ਨੂੰ ਮੰਨਦੇ ਆ, ਉਹ ਮੈਨੂੰ ਭਰਾ ਮੰਨਦਾ ਸੀਗਾ, ਠੀਕ ਆ। ਸੋ ਮੇਰੇ ਲਈ ਉਹ ਬਹੁਤ ਵੱਡੀ ਗੱਲ ਆ। ਮੈਂ ਆਹ ਚੀਜ਼ ਨੂੰ ਸਾਂਭੀ ਬੈਠਾ ਆਪਦੇ ਦਿਲ ਦੇ ਵਿੱਚ, ਮੇਰੀ ਫੈਮਿਲੀ ਲਈ ਬਹੁ- ਬਹੁਤ ਵੱਡੀ ਗੱਲ ਆ, ਹਨਾ। ਤੇ ਅਹ, ਇੱਕ ਗੱਲ ਸੀ ਜਿਹੜੇ ਮੇਰੇ ਭੈਣ ਭਰਾ ਕਹਿੰਦੇ ਸੀਗੇ ਕਿ ਤੇਰਾ ਬਾਈ ਤੇਰਾ ਰੈਪ ਦਾ ਨਹੀਂ ਸਮਝ ਆਇਆ, ਹਨਾ। ਮੈਨੂੰ ਭੈਣ ਭਰਾ ਇੱਕ ਗੱਲ ਦੱਸੋ, ਤੁਸੀਂ ਚਾਹੁੰਦੇ ਕਿ ਡਰੇਕ ਨਾਲ ਗਾਣਾ ਹੋਵੇ, ਤੇ ਜਦੋਂ ਡਰੇਕ ਨਾਲ ਗਾਣਾ ਆ ਗਿਆ, ਜਿਹੜੇ ਹੇਟਰਸ ਆ, ਤੁਹਾਨੂੰ ਸ਼ੱਕੂ ਸਮਝ ਆਉਣੀ ਆ ਡਰੇਕ ਦੀ। ਜੇ ਮੇਰੀ ਸਮਝ ਨਹੀਂ ਆਉਂਦੀ, ਤੁਸੀਂ ਡਰੇਕ ਨਾਲ ਗਾਣਾ ਕਰਕੇ ਕੀ ਕਰਨਾ? ਉਹਦੀ ਤਾਂ ਸਮਝ ਨਹੀਂ ਆਉਣੀ ਤੁਹਾਨੂੰ। ਸੋ ਵੀਰੇ, ਜਾਂ ਤੁਸੀਂ ਅੱਜ ਥੋੜਾ ਜਿਹਾ ਦਿਮਾਗ ਖੋਲੋ, ਅੰਗਰੇਜ਼ੀ ਸਿੱਖੋ। ਜਿਵੇਂ ਅਸੀਂ ਕੈਨੇਡਾ ਬਹਿ ਕੇ ਪੰਜਾਬੀ ਸਿੱਖੀ ਹੈ ਨਾ, ਮਾਂ ਪਿਓ ਕਰਕੇ, ਬੇਬੇ ਕਰਕੇ ਅਸੀਂ ਪੰਜਾਬੀ ਬੋਲਦੇ ਹਾਂ, ਸਾਨੂੰ ਸਿੱਖਣੀ ਪਈ। ਇੱਥੇ ਕੋਈ ਪੰਜਾਬੀ ਨਹੀਂ ਸਿਖਾਉਂਦਾ ਕੈਨੇਡਾ ਦੇ ਵਿੱਚ, ਠੀਕ ਆ। ਸੋ ਜਿਵੇਂ ਅਸੀਂ ਸਿੱਖੀ ਆ, ਤੁਸੀਂ ਵੀ ਸਿੱਖੋ। ਜਿਵੇਂ ਬਾਈ ਨੇ ਪੂਰਾ ਇੰਟਰਸਟ ਲਿਆ ਸੀ, ਹਾਲੀਵੁੱਡ ਵਿੱਚ ਵੀ ਲਿਆ ਸੀ ਇੰਟਰਸਟ ਉਹਨੇ, ਠੀਕ ਆ। ਤੁਸੀਂ ਵੀ ਥੋੜਾ ਦੇਖੋ ਬਾਈ ਕੀ ਫੋਲੋ ਕਰਦਾ ਸੀਗਾ, ਟੂਪਾਕ ਨੂੰ ਸੁਣਦਾ ਸੀਗਾ, ਤੁਸੀਂ ਵੀ ਸੁਣੋ, ਤੁਹਾਨੂੰ ਸਾਰਿਆਂ ਨੂੰ ਸਮਝ ਆਉਣ ਲੱਗ ਜਾਣੀ ਆ। ਤੇ ਜੇ ਤੁਹਾਨੂੰ ਨਹੀਂ ਸਮਝ ਆਉਂਦੀ, ਕੋਈ ਵੱਡੀ ਗੱਲ ਨਹੀਂ, ਮੈਂ ਵੀ ਤੁਹਾਡੇ ਵਾਂਗੂ ਹੀ ਆ, ਮੈਂ ਵੀ ਇੱਕ ਨੋਰਮਲ ਨੋਰਮਲ ਇਨਸਾਨ ਆ, ਕੋਈ ਚੱਕਰ ਨਹੀਂ, ਹੈਨਾ। ਮੈਂ ਵੀ ਪੰਜਾਬੀ ਬੋਲ ਰਿਹਾ, ਪੰਜਾਬੀ ਰੈਪ ਵੀ ਕਰ ਲੈਂਦਾ, ਇਹ 'ਚ ਕੋਈ ਵੱਡੀ ਗੱਲ ਨਹੀਂ। ਪਰ ਆਪਾਂ ਗੋਰਿਆਂ ਕਾਲਿਆਂ ਨੂੰ ਵੀ ਦਿਖਾਉਣਾ ਕਿ ਆਪਾਂ ਅੰਗਰੇਜ਼ੀ ਵੀ ਕਰ ਸਕਦੇ ਹਾਂ, ਠੀਕ ਆ।
ਤੇ ਬਾਈ ਦੇ ਜਿਹੜੇ ਗੋਰੇ ਕਾਲੇ ਫੈਨਸ ਆ, ਉਹ ਵੀ ਸਮਝਦੇ ਆਪਾਂ ਨੂੰ, ਉਹ ਵੀ ਬਾਈ ਨੂੰ ਬਹੁਤ ਪਿਆਰ ਕਰਦੇ ਆ। ਸੋ ਆਪਾਂ ਨੂੰ ਥੋੜਾ ਟੱਚ ਦੇਣਾ ਪੈਂਦਾ ਅੰਗ- ਅੰਗਰੇਜ਼ੀ ਦਾ, ਤਾਂ ਹੀ ਤਾਂ ਆਪਾਂ ਇੱਥੇ ਤੱਕ ਪਹੁੰਚੇ ਆ। ਇਕੱਲੇ ਪੰਜਾਬੀ ਗਾਣੇ ਕਰਕੇ ਨਹੀਂ, ਅੰਗਰੇਜ਼ੀ ਪਾ ਕੇ ਵੀ ਪਹੁੰਚੇ ਆ। ਬਾਕੀ ਆਈ ਲਵ you guys. ਆਪਣਾ ਯੂਕੇ ਵਾਲਾ ਸ਼ੋਅ ਹੋਣ ਲੱਗੇ ਆ, ਟੂਰ ਹੋਣ ਲੱਗੇ ਆ। ਮੈਂ ਇਹ ਲਾਈਵ ਤੋਂ ਬਾਅਦ ਚ ਲਿੰਕ ਪਾਉਂਗਾ ਸਟੋਰੀ ਦੇ ਵਿੱਚ। ਮੇਰੇ ਭੈਣ ਭਰਾ ਜਿਹੜੇ ਵੀ ਯੂਕੇ ਵਿੱਚ, ਮੈਂ ਪਹਿਲੀ ਵਾਰੀ ਆ ਰਿਹਾ ਯੂਕੇ ਦੇ ਯੂਕੇ ਨੂੰ, ਸੌਰੀ, ਸੋ ਪਲੀਜ਼ ਆ ਕੇ ਸਪੋਰਟ ਕਰਿਓ। ਆਪਾਂ ਸ਼ੋਅ ਕਰਨੇ ਆ, ਹੋਪਫੁਲੀ ਸਾਰੇ ਫਨ ਫਨ ਕਰੀਏ ਆਪਾਂ ਨਾ। ਬਾਈ ਹੈ ਨਹੀਂਗਾ, ਪਰ ਆਪਾਂ ਬਾਈ ਦੇ ਗਾਣੇ ਵੀ ਲਾਉਣੇ ਆ ਉੱਥੇ ਆਬਵੀਅਸਲੀ, ਤੇ ਜਿਹੜੇ ਸਾਰੇ ਮੇਰੇ ਗਾਣੇ ਬਾਈ ਦੇ ਨਾਲ ਹੀ ਹਨ। Um thank you to everybody. ਮੈਂ ਇੱਕ ਹੋਰ ਇੱਕ ਦੋ ਲੋਕਾਂ ਦੀ ਹੋਰ thank you ਕਰਨੀ ਆ। S O E, thank you, bro. I love you, bro. Uh, thank you. Um ਤੂੰ ਮੇਰੀ ਸਪੋਰਟ ਇੰਨਾ ਕਰਦਾ ਬ੍ਰੋ। ਹਾਂ, ਬਹੁਤ ਔਖਾ ਟਾਈਮ ਲੰਘਿਆ ਆਪਣੇ ਦੋਨਾਂ ਦਾ ਨਾ। ਗਰੀ, ਆਈ ਲਵ you. ਆ ਜਿਹੜੀ ਪੰਜਾਬੀ ਮੈਂ ਲਿਖੀ ਆ, ਬਾਈ ਨੇ ਮੇਰੀ ਬਹੁਤ ਹੈਲਪ ਕੀਤੀ ਇਹਦੇ ਵਿੱਚ ਵੀ ਨਾ। ਗਰੀ, thank you for that. Um, Jyoti, we've been on a long ride, bro. I love you. Thank you for sticking by me. Uh, it's been a beautiful journey, bro, and I'm happy you're a part of this song. Off Grid, amazing, bro. I love you. Amazing producer. Uh, ਤੂੰ ਬਹੁਤ ਅੱਗੇ ਆਣਾ ਭਰਾ, ਤੂੰ ਬਹੁਤ ਅੱਗੇ ਆਣਾ, ਬਸ ਧਿਆਨ ਰੱਖਣਾ ਕੰਮ ਦੇ ਵਿੱਚ। And Pre, I got no words for you, bro. Thank you for everything you do for me. Uh, it means a lot. ਤੇ ਜਿਹੜੇ ਬਾਕੀ ਮੇਰੇ ਭੈਣ ਭਰਾ ਜਿਹੜੇ ਮੇਰੇ ਚ ਹੋਪ ਛੱਡ ਗਏ ਸੀਗੇ, ਉਹਨਾਂ ਲਈ ਵੀ thank you ਹਨਾ। ਤੁਹਾਡੇ ਜਾਣ ਨਾਲੋਂ ਮੈਨੂੰ ਇੰਨਾ ਪਤਾ ਲੱਗਿਆ ਕਿ ਯਾਰੀ ਯੂਰੀ ਕੀ ਹੁੰਦੀ ਹੈ ਨਾ। ਅਹ ਜਦੋਂ ਬਾਈ ਹੁੰਦਾ ਸੀਗਾ ਮੇਰੇ ਨਾਲ, ਸਾਰੇ ਚੁੰਬੜੇ ਬੈਠੇ ਸੀਗੇ ਕਿ ਹਾਂ ਯਾਰ, ਸਨੀ ਨਾਲ ਬਹਿ ਜਾਂਦੇ ਆ, ਸ਼ਾਇਦ ਸਿੱਧੂ ਹੀ ਟੱਕਰ ਜਾਣਾ। ਠੀਕ ਆ, ਆ ਵੀ ਸਿੱਧੂ ਹੀ ਬੈਠਾ, ਮੈਂ ਵੀ ਸਿੱਧੂ ਹੀ ਆ, ਮੈਂ ਵੀ ਸਿੱਧੂ ਦਾ ਮੁੰਡਾ, ਠੀਕ ਆ। ਆ ਜਿਹੜਾ ਮਾਲਟਨ ਮਾਲਟਨ ਕਰਦਾ ਮੈਂ, ਇਹ ਵੀ ਮੇਰਾ ਪਿੰਡ ਹੀ ਆ। ਕਿਤਨਾ ਜਿਵੇਂ ਬਰੈਂਪਟਨ ਆ, ਮਾਲਟਨ ਵੀ ਸਾਡਾ ਪਿੰਡ ਹੀ ਆ। ਉਹ ਤਾਂ ਮੈਂ ਵੀ ਸਿੱਧੂ ਦਾ ਮੁੰਡਾ ਹੀ ਆ, ਸਿੰਘਾਂ ਵਾਲਾ ਮੇਰਾ ਪਿੰਡ ਆ, ਠੀਕ ਆ। Anyways, I love you guys. Stay safe. ਗਾਣੇ ਨੂੰ ਤੁਸੀਂ ਇੰਨੀ ਸਪੋਰਟ ਕੀਤੀ ਆ, keep doing it. Uh, Deep Gold Media, you guys are doing a beautiful job. Anyways, ਜੇ ਤੈਨੂੰ ਪਹਿਲੋਂ ਨਹੀਂ ਸੀ ਪਤਾ।